ਅਸੀਂ ਬੰਦਾ ਕੋਈ ਦੇਖਿਆ ਵੀ ਜਿਹਦੇ ਮਤਲਬ ਟਿੰਡਾਂ ਜਿਹਨੂੰ ਬਣਵਾਈਆਂ ਸੀ ਖੂਹ ਦੀਆਂ ਪੁਰਾਣੀਆਂ, ਸਮਾਨ ਸਾਡੇ ਕੋਲ ਜਿਵੇਂ ਹਲਟੀ ਦਾ ਸਮਾਨ ਪੁਰਾਣਾ ਪਿਆ ਸੀਗਾ, ਤੇ ਇਹਦੀ ਸਫਾਈ ਕਰਕੇ ਸਾਰੇ ਖੂਹ ਦੀ, ਇਹਦੇ ਵਿੱਚ ਫਿਰ ਥੱਲੇ ਅਸੀਂ ਮਤਲਬ ਲੈਂਟਰ ਲਾ ਕੇ ਬਨਾਵਟੀ ਪਾਣੀ ਪਾ ਕੇ ਹੁਣ ਇਹ ਮਤਲਬ ਟਿੰਡਾਂ ਚੱਲਦੀਆਂ ਕੀਤੀਆਂ ਨੇ ਵੀ ਤਾਂ ਜੋ ਜਿਹੜੇ ਆਉਣ ਵਾਲੀ ਪੀੜ੍ਹੀ, ਆਉਣ ਵਾਲੇ ਬੱਚੇ ਨੇ, ਉਹਨਾਂ ਨੂੰ ਅਸੀਂ ਪਾਣੀ ਦੀ ਜਿਹੜੀ ਅਹਿਮੀਅਤ ਆ ਉਹਦੇ ਬਾਰੇ ਦੱਸ ਸਕੀਏ ਵੀ ਪੁਰਾਣੇ ਸਮਿਆਂ ਦੇ ਵਿੱਚ ਕਿਸ ਤਰ੍ਹਾਂ ਟਿੰਡਾਂ ਚੱਲਦੀਆਂ ਸੀਗੀਆਂ, ਕਿਸ ਤਰ੍ਹਾਂ ਜਿਹੜੇ ਹੈਗੇ ਲੋਕ ਪਾਣੀ ਜਿਹੜੇ ਨੀਚੋਂ ਧਰਤੀ ਨੂੰ ਕੱਢਦੇ ਸੀਗੇ। ਉਸ ਤੋਂ ਬਾਅਦ ਜਿਹੜਾ ਸਾਡਾ ਅ, ਮਤਲਬ ਦਿਮਾਗ ਦੇ ਵਿੱਚ ਆਈ ਗੱਲ, ਅਸੀਂ ਕਿਸੇ ਦੇ ਘਰ ਤੋਂ ਕੋਈ ਸਮਾਨ ਲੈਣ ਗਏ ਸੀ ਪੁਰਾਣਾ, ਵੀ ਯਾਰ ਪੁਰਾਣੇ ਸੰਦ ਪੈਣ ਇਹਨਾਂ ਦੇ, ਵੀ ਕਿਉਂ ਨਾ ਇਹਨਾਂ ਨੂੰ ਪੁੱਛ ਕੇ ਪੁਰਾਣੇ ਸੰਦ ਲੈ ਜਾਈਏ। ਤਾਂ ਅਸੀਂ ਉਹਨਾਂ ਦੇ ਘਰ ਤੋਂ ਇਹ ਸਾਰੇ ਸੰਦ ਚੱਕੇ, ਉਹਨਾਂ ਨੂੰ ਰੰਗ ਕਰਵਾਇਆ, ਉਹਨਾਂ ਨੂੰ ਸਾਫ਼ ਸਫਾਈ ਕੀਤੀ, ਉਹਨਾਂ ਨੂੰ ਠੀਕ ਕਰਵਾਇਆ। ਤਾਂ ਅਸੀਂ ਸਾਰਾ ਇੱਕ ਛੋਟਾ ਜਿਹਾ ਮਿਊਜ਼ੀਅਮ ਬਣਾਤਾ ਜਿਹਦੇ ਵਿੱਚ ਸਾਡੇ ਹਲ ਵਗੈਰਾ ਪੁਰਾਣੇ, ਠੀਕ ਪੁਰਾਣੀ ਬੇਲਣੀ ਹੋ ਗਈ, ਜਿਹਦੇ ਵਿੱਚ ਸੁਹਾਗੀ ਹੋ ਗਈ ਪੁਰਾਣੀ, ਤੇ ਠੋਕਰਾਂ ਹੋ ਗਈਆਂ ਜਿਵੇਂ ਬਲਦ ਭਜਾਉਂਦੇ ਹੁੰਦੇ ਸੀ ਪਹਿਲਾਂ, ਚਰਖੇ ਹੋ ਗਏ, ਉਹ ਸਾਰੀਆਂ ਚੀਜ਼ਾਂ ਜਿਹਦੇ ਵਿੱਚ ਸਾਡੀਆਂ ਰੱਖੀਆਂ ਹੋਈਆਂ ਨੇਗੀਆਂ ਵੀ ਤਾਂ ਜੋ ਜਿਹੜੀਆਂ ਸਾਡੀ ਆਉਣ ਵਾਲੀ ਪੀੜ੍ਹੀ ਆ ਉਹਨੂੰ ਪਤਾ ਲੱਗ ਸਕੇ, ਉਹਨੂੰ ਅਸੀਂ ਦਿਖਾ ਸਕੀਏ ਵੀ ਹਾਂ ਸਾਡੇ ਇਸ ਤਰ੍ਹਾਂ ਪੁਰਾਣੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਸੀ।